ਸਾਜੀ ਤੇ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਪ ਜੀ ਲੰਮੇ ਸਮੇਂ ਤੋਂ ਅੰਮ੍ਰਿਤ ਵੇਲੇ ਤੋਂ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਪਰਉਪਕਾਰੀ ਮਹਾਨ ਦਾਨੀ ਪੁਰਸ਼ ਸ੍ਰੀ ਮਾਨ ਸੰਤ ਬਾਬਾ ਜੰਗ ਸਿੰਘ ਜੀ ਮਹਾਂਪੁਰਖ ਕੁੱਪ ਕਲਾਂ ਔਰ ਬਹਿੰਗਮ ਜਥੇ ਦੇ ਸੰਪਰਦਾਇ ਮਸਤੂਆਣਾ ਸਾਹਿਬ ਦੇ 10ਵੇਂ ਮੁਖੀ, ਉਹਨਾਂ ਦੀ ਪਾਵਨ ਯਾਦ ਦੇ ਵਿੱਚ ਜੁੜ ਬੈਠੇ ਹੋ। ਸੋ ਆਓ ਬੇਅੰਤ ਮਹਾਂਪੁਰਖਾਂ ਦੀ ਰਸਨਾ ਤੋਂ ਆਪ ਸਭ ਸੰਗਤਾਂ ਨੇ ਆਨੰਦ ਮਾਣਨਾ ਕੀਤਾ ਹੈ। ਆਪਾਂ ਹੁਣ ਆਨੰਦ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਨਾਲ ਜੁੜਾਂਗੇ, ਜੋ ਬਾਬਾ ਜੀ ਨਾਲ ਵਾਲੇ ਦੱਸ ਰਹੇ ਸੀ, ਜੋ ਆਉਣ ਵਾਲਾ ਸਮਾਂ ਹੈ ਉਹ ਆਪਾਂ ਨੇ ਸਰਵਣ ਕਰਨਾ, ਜੋ ਫੈਸਲਾ ਲਿਆ ਗਿਆ ਸਾਰੇ ਮਹਾਂਪੁਰਖਾਂ ਵੱਲੋਂ। ਬੇਅੰਤ ਮਹਾਂਪੁਰਖ ਰੱਬ ਦੇ ਪਿਆਰੇ ਵਿਹੰਗਮ ਔਰ ਸੰਤ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ, ਸੰਤ ਬਾਬਾ ਤਰਲੋਕ ਸਿੰਘ ਜੀ, ਸੰਤ ਬਾਬਾ ਹਰਬੰਸ ਸਿੰਘ ਜੀ, ਸਾਰੇ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ, ਸੰਤ ਰਾਮ ਸਿੰਘ ਜੀ ਔਰ ਚੀਮਾ ਸਾਹਿਬ ਤੋਂ ਜੱਥਾ ਪਹੁੰਚਿਆ। ਸਾਰਿਆਂ ਨੇ ਰਲ ਕੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ, ਜੋ ਬਾਬਾ ਜੀ ਤੋਂ ਬਾਅਦ ਦੇ ਵਿੱਚ ਸੇਵਾ ਇੱਥੋਂ ਦੇ ਸਰਪ੍ਰਸਤ ਸ੍ਰੀ ਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ, ਉਹਨਾਂ ਨੂੰ ਜੋ ਬਹਿੰਗਮ ਸੰਪਰਦਾਇ ਦੀ ਜੋ ਦਸਤਾਰਬੰਦੀ ਹੋਈ ਹੈ, ਅੱਜ ਤੋਂ ਬਾਅਦ ਸੰਤ ਬਾਬਾ ਸੁਰਜੀਤ ਸਿੰਘ ਜੀ ਜੋ ਸੰਤ ਬਾਬਾ ਜੰਗ ਸਿੰਘ ਜੀ ਵਿਹੰਗਮਾਂ ਨੂੰ ਪਿਆਰ ਕਰਦੇ, ਹੋਰ ਸਾਰੀਆਂ ਸੇਵਾਵਾਂ ਨਿਭਾਉਂਦੇ ਸਨ, ਔਰ ਅੱਜ ਤੋਂ ਬਾਅਦ ਸੰਤ ਬਾਬਾ ਸੁਰਜੀਤ ਸਿੰਘ ਜੀ ਮਹਾਂਪੁਰਖ ਸਰਪ੍ਰਸਤ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਵਾਲੇ, ਇਹ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਹੈ ਸੇਵਾ ਸੌਂਪੀ ਗਈ ਹੈ। ਸੋ ਸਾਰੀ ਸੰਗਤ ਨੇ ਜੈਕਾਰੇ ਦੇ ਨਾਲ ਇਹ ਮਨਜ਼ੂਰ ਕਰਨੀ ਹੈ। ਫਿਰ ਆਪਾਂ ਆਨੰਦ ਸਾਹਿਬ ਸਾਰੇ ਪੜਾਂਗੇ, ਸਾਰੇ ਕਿਰਪਾ ਕਰਿਓ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।